ਬਟਾਲਾ ਤੋਂ ਨੌਜਵਾਨਾਂ ਦੇ ਵੱਲੋਂ ਤੀਸਰੀ ਪੈਦਲ ਯਾਤਰਾ ਸ਼ੁਰੂ ਕਰ ਦਿੱਤੀ ਗਈ, ਜੋ ਕਿ ਬਟਾਲਾ ਤੋਂ ਸ਼ੁਰੂ ਹੋ ਕੇ ਕਲਾਨੌਰ ਭਗਵਾਨ ਸ਼ੰਕਰ ਦੇ ਇਤਿਹਾਸਕ ਮੰਦਰ ਤੱਕ ਜਾਏਗੀ। ਤਾਂ ਅੱਜ ਤੀਸਰੀ ਯਾਤਰਾ ਦੀ ਸ਼ੁਰੂਆਤ ਬਟਾਲਾ ਤੋਂ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਕਰਵਾਈ ਗਈ। ਇਸ ਮੌਕੇ ਵਿਧਾਇਕ ਸ਼ੈਰੀ ਕਲਸੀ ਨੇ ਜਿੱਥੇ ਅਜਿਹੀ ਹਿੰਮਤ ਦੇ ਲਈ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਉੱਥੇ ਨੌਜਵਾਨਾਂ ਨੇ ਦੱਸਿਆ ਕਿ ਤੀਸਰੀ ਯਾਤਰਾ ਹੈ। ਸਾਵਣ ਦੇ ਮਹੀਨੇ ਦੇ ਵਿੱਚ ਹਰ ਸਾਲ ਅਸੀਂ ਬਟਾਲਾ ਤੋਂ ਯਾਤਰਾ ਕਰਕੇ ਕਲਾਨੌਰ ਭਗਵਾਨ ਸ਼ੰਕਰ ਦੇ ਇਤਿਹਾਸਕ ਮੰਦਰ ਤੱਕ ਲੈ ਕੇ ਜਾਂਦੇ ਆ, ਜਿਸ ਦੀ ਦੂਰੀ ਕਰੀਬ ਪੰਜਾਹ ਕਿਲੋਮੀਟਰ ਬਣਦੀ ਹੈ। ਤਾਂ ਭਗਵਾਨ ਸ਼ੰਕਰ ਦਾ ਸਾਵਣ ਮਹੀਨਾ ਬੜਾ ਖਾਸ ਹੁੰਦਾ ਹੈ ਤੇ ਇਸ ਲਈ ਸ਼ਰਧਾ ਭਾਵਨਾ ਦੇ ਨਾਲ ਸ਼ਰਧਾਲੂ ਜਿਹੜੇ ਨੇ ਪੈਦਲ ਯਾਤਰਾ ਕਰਕੇ ਕਲਾਨੌਰ ਪਹੁੰਚਦੇ ਨੇ।
ਸ਼ਿਵ ਸ਼ਕਤੀ ਸੇਵਾ
ਬੜੀ ਖੁਸ਼ੀ ਦੀ ਗੱਲ ਹੈ, ਸ਼ਿਵ ਸ਼ਕਤੀ ਸੇਵਾ ਜਿਹੜੇ ਸਾਰੇ ਸੇਵਕ, ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਅ, ਜਿਹੜਾ ਇਹ ਨੇਕ ਉਪਰਾਲਾ ਅੱਜ ਕਲਾਨੌਰ ਵਿਖੇ ਜਿਹੜੀ ਸ਼ਿਵ ਭ- ਅ, ਭਗਤਾਂ ਦੀ ਜਿਹੜੀ ਯਾਤਰਾ ਕਲਾਨੌਰ ਵਿਖੇ ਜਿਹੜੀ ਜਾ ਰਹੀ ਹੈ, ਮੈਂ ਮਾਣ ਵੀ ਮਹਿਸੂਸ ਹੈ ਕਿਉਂਕਿ ਇਹ ਤੀਸਰੀ ਵਾਰੀ ਜਿਹੜੇ ਨੇ ਇਹ ਜਾ ਰਹੇ ਨੇ ਔਰ ਅੱਗੇ ਨਾਲੋਂ ਜਿਉਂ-ਜਿਉਂ ਯਾਤਰਾ ਸਮਾਂ ਬੀਤਦਾ ਜਾ ਰਿਹਾ ਹੈ ਤੇ ਉਹਦੇ ਕਾਫਲਾ ਜਿਹੜਾ ਹੈ, ਪਰਿਵਾਰ ਹੈ ਜਿਹੜਾ, ਇਹ ਵੱਧਦਾ ਜਾ ਰਿਹਾ ਹੈ।
ਸੇਵਕ।
ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ।
ਹਾਂ, ਇਹ ਵਾਕਈ ਵਧਾਈ ਦੇ ਪਾਤਰ ਨੇ, ਕਿਉਂਕਿ ਭਗਵਾਨ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ। ਇਹ ਵੱਧ ਚੜ੍ਹ ਕੇ ਇਸ ਦੇ ਵਿੱਚ ਭਾਗ ਲੈਂਦੇ ਨੇ ਅਤੇ ਬਟਾਲੇ ਸ਼ਹਿਰ ਨੂੰ ਭਗਤੀਮਈ ਭਗਤੀਮਈ ਬਣਾ ਦਿੰਦੇ ਨੇ। ਤੁਸੀਂ ਦੇਖ ਰਹੇ ਹੋ, ਹਰ ਓਰ ਭੋਲੇ ਸ਼ੰਕਰ ਦੇ ਜੈਕਾਰੇ, ਮਹਾਮਾਈ ਦੇ ਜੈਕਾਰੇ ਲੱਗ ਰਹੇ ਨੇ ਤੇ ਮੈਂ ਕਾਮਨਾ ਕਰਦਾ ਇਹਨਾਂ ਦੀ ਯਾਤਰਾ ਜੋ ਕੀ ਹੈ ਉਹ ਬਹੁਤ ਸਫਲ ਹੋਵੇ ਅਤੇ ਇਸ ਤਰ੍ਹਾਂ ਹੀ ਹਰ ਸਾਲ ਇਹ ਵੱਧ ਚੜ੍ਹ ਕੇ ਇਹ ਯਾਤਰਾ ਦਾ ਆਯੋਜਨ ਕਰਦੇ ਰਹਿਣ।
ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਭੋਲੇਨਾਥ ਦੇ ਜਿਹੜੇ ਭਗਤ ਆ, ਉਹ ਯਾਤਰਾ ਕਰਦੇ ਪਏ ਆ।
ਇਹ ਭੋਲੇਨਾਥ ਦੇ ਜਿਹੜੇ ਭਗਤ ਹੁੰਦੇ ਹਨ, ਉਹਨਾਂ ਨੂੰ ਗਰਮੀ ਸਰਦੀ ਦਾ ਕੋਈ ਖਿਆਲ ਨਹੀਂ ਹੁੰਦਾ, ਕਿਉਂਕਿ ਭੋਲੇ ਸ਼ੰਕਰ ਦਾ ਭੋਲੇ ਸ਼ੰਕਰ ਕਿਉਂਕਿ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਹੁੰਦੀ ਹੈ ਇਹਨਾਂ ਦੇ ਉੱਤੇ।
ਹਰ ਹਰ ਮਹਾਦੇਵ।
ਤੁਸੀਂ ਦੇਖ ਹੀ ਰਹੇ ਹੋ ਕਿ ਛੋਟੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਦੇਖਿਆ ਨਹੀਂ ਬਣਦਾ। ਇਹ ਮ- ਬਸ ਮਾਂ ਭਗਵਤੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਦਾ ਆਸ਼ੀਰਵਾਦ ਹੁੰਦਾ ਹੈ। ਇਹ ਮਾਂ ਦੇ ਅੱਗੇ ਇਹੋ ਹੀ ਕਾਮਨਾ ਕਰਦੇ ਹਾਂ ਕਿ ਇਹ ਆਸ਼ੀਰਵਾਦ ਇਹਨਾਂ ਤੇ ਬਣਿਆ ਰਵੇ ਤੇ ਇਹ ਇਸ ਤਰ੍ਹਾਂ ਹੀ ਯਾਤਰਾ ਕੱਢਦੇ ਰਹਿਣ ਤੇ ਬਟਾਲੇ ਸ਼ਹਿਰ ਨੂੰ ਭਗਤੀਮय ਕਰਦੇ ਰਹਿਣ।
ਜਿਵੇਂ ਤੁਸੀਂ ਦੇਖ ਰਹੇ ਹੋ, ਸਾਵਣ ਦੇ ਮਹੀਨੇ 'ਚ ਇਹ ਯਾਤਰਾ ਕੱਢੀ ਜਾ ਰਹੀ ਤੀਸਰੀ ਵਾਰ। ਸਾਵਣ ਦੇ ਮਹੀਨੇ ਦਾ ਕੀ ਮਹੱਤਵ ਹੈ?
ਦੇਖੋ, ਸਾਵਣ ਦੇ ਮਹੀਨੇ ਦੇ ਵਿੱਚ ਭੋਲੇ ਸ਼ੰਕਰ ਦੀ ਜੋ ਆਰਾਧਨਾ ਦਾ ਬਹੁਤ ਮਹੱਤਵ ਹੁੰਦਾ ਹੈ। ਹਰ ਔਰ ਰੁਦਰ ਅਭਿਸ਼ੇਕ, ਹਰ ਔਰ ਅਭਿਸ਼ੇਕ ਕਰਵਾਏ ਜਾਂਦੇ ਹਨ। ਉਹਨਾਂ ਨੇ ਕਾਵੜ ਯਾਤਰਾ ਵੀ ਨਿਕਾਲੀ ਜਾਂਦੀ ਹੈ ਅਤੇ ਬਟਾਲੇ ਸ਼ਹਿਰ ਨੂੰ ਇਹ ਸੇਵਾ ਪ੍ਰਾਪਤ ਹੋਈ ਹੈ ਕਿ ਬਟਾਲੇ ਤੋਂ ਲੈ ਕੇ ਜੋ ਕਿ ਸਾਡੀ ਪਵਿੱਤਰ ਸਥਾਨ ਹੈ ਕਲਾਨੌਰ, ਜਿੱਥੇ ਭਗਵਾਨ ਸ਼ਿਵ ਦਾ ਬਹੁਤ ਹੀ ਮਹਾਨ ਸ਼ਿਵਲਿੰਗ ਹੈ, ਉੱਥੋਂ ਤੱਕ ਯਾਤਰਾ ਦਾ ਸੇਵਾ ਪ੍ਰਾਪਤ ਜੋ ਬਟਾਲੇ ਸ਼ਹਿਰ ਨੂੰ ਹੋਈ ਹੈ। ਤੇ ਮੈਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਦਾ ਵਾਸੀ ਹੋਣ ਕਰਕੇ ਮਾਣ ਮਹਿਸੂਸ ਕਰਦਾ ਹਾਂ ਕਿ ਬਟਾਲੇ ਸ਼ਹਿਰ ਦੇ ਸਾਰੇ ਲੋਕ ਇਕੱਠੇ ਹੋ ਕੇ ਯਾਤਰਾ ਦਾ ਆਯੋਜਨ ਕਰਦੇ ਤੇ ਬਟਾਲੇ ਨੂੰ ਭਗਤੀਮय ਕਰ ਦਿੰਦੇ ਨੇ। ਜੈ ਸ਼ੰਕਰ।
ਜੀ ਸਰ, ਕਿੰਨਵੀਂ ਯਾਤਰਾ ਵਾ ਤੇ ਕਿਸ ਤਰ੍ਹਾਂ ਜਾ ਰਹੀ, ਕਿੱਥੇ ਜਾ ਰਹੀ ਹੈ?
ਜੈ ਸ਼ੰਕਰ, ਜੈ ਭੋਲੇਨਾਥ, ਹਰ ਹਰ ਮਹਾਦੇਵ। ਮੇਰਾ ਨਾਮ ਅੰਕਿਤ ਖੰਨਾ, ਸ਼ਿਵ ਸ਼ਕਤੀ ਸੇਵਾ ਕਲੱਬ ਦਾ ਮੈਂਬਰ ਹਾਂ। ਬਾਬੇ ਦੀ ਕਿਰਪਾ ਨਾਲ ਬਾਬੇ ਨੇ ਸਾਨੂੰ ਤੀਜੀ ਸੇਵਾ ਕੱਢਣ ਦਾ ਮੌਕਾ ਦਿੱਤਾ ਜੇ। ਇਹ ਤੀਜੀ ਸੇਵਾ ਬਟਾਲੇ ਚੋਂ ਕਲਾਨੌਰ ਯ- ਕਲਾਨੌਰ ਧਾਮ ਲਈ ਚੱਲ ਰਹੀ ਹੈ ਯਾਤਰਾ, ਪੈਦਲ ਯਾਤਰਾ ਕਲਾਨੌਰ ਵੀ।
ਸਰ, ਕਿੰਨੇ ਕਿਲੋਮੀਟਰ ਚੱਲਦੀ, ਕਿੰਨੇ ਕੁ ਕਿਲੋਮੀਟਰ?
ਇਹ ਲਗਭਗ ਪੱਚੀ ਕਿਲੋਮੀਟਰ ਯਾਤਰਾ ਜੀ, ਪੈਦਲ ਯਾਤਰਾ। ਸਾਰੇ ਭਗਤ ਮਿਲ ਜੋੜ ਕੇ ਢੋਲ ਨਗਾਰਿਆਂ ਨਾਲ, ਡਮਰੂਆਂ ਨਾਲ ਪੈਦਲ ਹੀ ਜਾਣਗੇ।
ਕੀ ਅੱਜ ਇੱਥੇ ਆਏ ਹੋ, ਕਿੱਦਾਂ ਲੱਗਾ?
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਅਭਿਨੀਤ ਭਾਜੀ ਔਰ ਸਾਰੇ ਸਾਡੇ ਜਿੰਨੇ ਵੀ ਗਰੁੱਪ ਆ ਸਾਡਾ, ਸਾਰੇ ਸ਼ਿਵ ਸ਼ਕਤੀ ਕਲੱਬ ਦਾ, ਸਨਾਤਨ ਨੂੰ ਇੱਕ ਜਿੰਦਾ ਰੱਖਣ ਵਾਸਤੇ, ਆਪਣੇ ਯੂਥ ਵਾਸਤੇ, ਆਉਣ ਵਾਲੇ ਫਿਊਚਰ ਜਿਹੜੀ ਸਾਡੀ ਆਉਣ ਵਾਲਾ ਯੂਥ ਆ, ਉਹਨਾਂ ਵਾਸਤੇ ਬੜਾ ਇੱਕ ਵੱਡਾ ਐਗਜ਼ਾਮਪਲ ਹੈ ਕਿ ਹਾਂ ਵੀ ਸਾਡੇ ਜਿਹੜੇ ਧਰਮ ਨੂੰ, ਹਿੰਦੂ ਧਰਮ ਨੂੰ, ਸਨਾਤਨ ਧਰਮ ਨੂੰ ਆਪਾਂ ਲੈ ਕੇ ਤੁਰਦੇ ਹਾਂ ਤੇ ਬੜਾ ਆਸ ਔਰ ਬੜੇ ਮਾਣ ਮਹਿਸੂਸ ਹੁੰਦਾ ਕਿ ਬਟਾਲੇ ਸ਼ਹਿਰ 'ਚ ਵੀ ਆ ਭਰਾ ਵਰਗੀਆਂ ਰੂਹਾਂ ਹੈਗੀਆਂ ਆ। ਦੇਖੋ, ਤੁਸੀਂ ਦੇਖਦੇ ਹੋ ਕਿ ਸਾਰੇ ਮਹਾਕਾਲ ਦੇ ਮਹਾਕਾਲ ਦੇ ਰੰਗ 'ਚ ਰੰਗੇ ਨੇ ਤੇ ਇਹ ਸਾਰੇ ਭੋਲੇਨਾਥ ਦੀ ਲੀਲਾ ਜੀ।
ਨਹੀਂ ਨਹੀਂ, ਸਭ ਦਾ ਹੈ ਬਾ- ਬਾਬੇ ਦਾ ਆਸ਼ੀਰਵਾਦ ਹੈ ਜੀ। ਭੋਲਾ ਕੱਢਣ ਵਾਲਾ ਜੀ ਸਭ।
ਆਉਣ ਵਾਲੇ ਸਮੇਂ ਵਿੱਚ ਬੜੇ ਅੱਛੇ ਉਪਰਾਲੇ ਕਰਦੇ ਨੇ ਤੇ ਅਸੀਂ ਸਹਿਯੋਗ ਪੂਰਾ ਨਾਲ ਦਿੰਦੇ ਹਾਂ। ਐਜ਼ ਆ ਭਰਾ, ਐਜ਼ ਆ ਛੋਟੇ ਭਰਾ ਇਹਨਾਂ ਦੇ ਨਾਲ ਨੇ। ਐਮਐਲਏ ਸਾਹਿਬ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਐਮਐਲਏ ਸਾਹਿਬ ਵੀ ਸ਼ਹਿਰ ਦੇ ਵਿੱਚ ਕੋਈ ਕਰਨ ਦੇ ਵਿੱਚ ਹਰ ਇੱਕ ਸਹਿਯੋਗ ਦਿੰਦੇ ਨੇ ਤੇ ਇਹਨਾਂ ਦਾ ਬੜਾ ਸਹਾਰਾ ਸਾਨੂੰ।